ਆਹ ਕਿਹਦਾ ਫੋਨ ਆ ਗਿਆ?
ਹੈਲੋ, ਹਾਂਜੀ ਹਾਂ, ਰੀਲਾਂ ਬਣਾਉਂਦੇ ਹਾਂ ਅਸੀਂ। ਹਾਂ ਹਾਂ, ਮੈਂ ਮਲੰਗ ਯੂਟਿਊਬਰ ਬੋਲਦਾ ਜੀ। ਆਪਣੇ ਫੇਸਬੁੱਕ, ਇੰਸਟਾਗ੍ਰਾਮ, YouTube, Snapchat ਤੇ ਸਾਰੇ। ਹਾਂ ਹਾਂ, ਗੰਦੋ ਮੈਂ ਹੀ ਪਾਇਆ। ਹਾਂਜੀ ਹਾਂ। ਨਹੀਂ ਨਹੀਂ, ਆਹ ਗੰਦੀਆਂ ਰੀਲਾਂ, ਉਹ ਅਸ਼ਲੀਲ ਵੀਡੀਓ, ਨੰਗੇ ਵੀਡੀਓ, ਫੋਟੋ ਐਡਿਟ ਕਰਕੇ ਉਹ ਮੈਂ ਹੀ ਬਣਾਉਣਾ ਜੀ, ਉਹ ਰੀਲਾਂ ਮਸ਼ਹੂਰ। ਹਾਂ ਹਾਂ, ਰੀਲਾਂ ਬਣਾ ਦਿਆਂਗੇ ਤੁਹਾਡੀਆਂ। ਹੋਰ ਅਸੀਂ ਇੱਥੇ ਜਲੇਬੀਆਂ ਬਣਾਉਂਦੇ ਹਾਂ, ਰੀਲਾਂ ਹੀ ਬਣਾਉਂਦੇ ਆ। ਕਾਹਦੀਆਂ ਰੀਲਾਂ ਬਣਾਉਣੀਆਂ, ਮਾੜਾ ਜਿਹਾ ਮੈਟਰ ਦੱਸੋ ਸਾਨੂੰ। ਦੁਕਾਨ ਦੀ ਮਸ਼ਹੂਰੀ ਕਰਾਉਣੀ ਆ, ਕੋਈ ਫੂਡ ਬਲੌਗ ਬਣਾਉਣਾ, ਕੋਈ ਪੋਡਕਾਸਟ ਕਰਾਉਣਾ, ਕੀ ਕਰਾਉਣਾ, ਮੈਨੂੰ ਦੱਸੋ ਤਾਂ ਸਹੀ ਤੁਸੀਂ। ਸਕੀਮਾਂ ਦੀ ਰੀਲ? ਕਿਹੜੀ ਸਕੀਮਾਂ, ਕਿਹੜੀਆਂ? ਸਰਕਾਰ ਦੀਆਂ ਸਕੀਮਾਂ? ਅੱਛਾ, ਜਿਹੜੀ ਸਰਕਾਰ ਦੇ ਸਕੀ ਕਾਨੂੰਨ ਲਾਗੂ ਕਰਦੀ ਆ। ਕਿਹੜੇ ਕਿਹੜੇ ਕਿਹੜੇ? ਅੱਛਾ, ਇੱਕ ਤਾਂ ਲੈਂਡ ਪੂਲਿੰਗ, ਖੇਤੀ ਕਾਨੂੰਨ, ਮਤਲਬ ਉਹਨਾਂ ਤੇ ਅਸੀਂ ਰੀਲਾਂ ਬਣਾਉਣੀਆਂ ਵੀ ਇਹ ਚੰਗੀ ਚੰਗੇ ਨੇ ਕਾਨੂੰਨ, ਲੋਕਾਂ ਨੂੰ ਰੀਲਾਂ ਬਣਾ ਕੇ ਅਸੀਂ ਦੱਸਣਾ ਵੀ ਚੰਗੇ ਆ। ਅੱਛਾ, ਤੁਸੀਂ ਸਾਨੂੰ ਵੀਹ ਹਜ਼ਾਰ ਰੁਪਏ ਦਿਓਗੇ ਇੱਕ ਰੀਲ ਦਾ? ਖੜ੍ਹ ਜਾਓ ਇੱਕ ਮਿੰਟ। ਮੇਰੇ ਪਿੰਡ 'ਚ ਰਹਿੰਦੇ ਨੇ ਪੱਚੀ ਹਜ਼ਾਰ ਲੋਕ ਤੇ ਆਸੇ ਪਾਸੇ ਪਿੰਡ ਕੁੱਲ ਮਿਲਾ ਕੇ ਇੱਕ ਲੱਖ। ਨਹੀਂ ਨਹੀਂ, ਮੈਂ ਇੱਕ ਲੱਖ ਤੁਹਾਡੇ ਤੋਂ ਰੁਪਈਆ ਨਹੀਂ ਮੰਗ ਰਿਹਾ ਜੀ। ਆਸੇ ਪਾਸੇ ਮੈਨੂੰ ਲੱਖ ਬੰਦਾ ਜਾਣਦਾ ਵੀ ਮੈਂ ਰੀਲਾਂ ਬਣਾਉਂਦਾ। ਮਹਾਰਾਜ, ਜੇ ਦੋ ਦੋ ਲਾਪੜੇ ਮਾਰੇ ਨਾ ਉਹਨਾਂ ਨੇ, ਦੋ ਲੱਖ ਲਾਪੜੇ ਪੈਣਗੇ ਮੇਰੇ। ਮੈਂ ਸਰਕਾਰ ਦੀਆਂ ਪਾਲਿਸੀਆਂ ਦੀ ਮੈਂ ਨਹੀਂ ਰੀਲਾਂ ਬਣਾ ਸਕਦਾ ਜੀ, ਇਹ ਕੁੱਟਣਗੇ ਘੱਟ, ਘੜੀਸਣਗੇ ਵੱਧ ਲੋਕ। ਨਹੀਂ, ਉਹ ਤੁਸੀਂ ਤਾਂ ਉਹ ਕਹਿੰਦੇ ਹੋ ਜਿਹੜੇ ਤੇ ਕਿਸਾਨ ਵਿਰੋਧ ਕਰਦੇ ਨੇ ਬਿੱਲਾਂ ਦਾ, ਆਹ ਪਤਾ ਨਹੀਂ ਕਿਹੜੇ ਲੈਂਡ ਪੂਲਿੰਗ ਖੇਤੀ ਕਾਨੂੰਨ ਉਹ, ਤੇ ਉਹਦੇ ਤੇ ਮੈਂ ਨਹੀਂ ਰੀਲ ਬਣਾ ਕੇ ਪੇਸ਼ ਕਰ ਸਕਦਾ। ਨਾ ਨਾ, ਮੈਨੂੰ ਪੈਸੇ ਨਹੀਂ ਚਾਹੀਦੇ ਜੀ। ਮੈਂ ਕਿਉਂ ਐਵੇਂ ਵਿੱਚ ਵਿਚੋਲਾ ਬਣਾ ਵੀ ਤੁਹਾਡੀਆਂ ਰੀਲਾਂ ਬਣਾਵਾਂ ਵੀ ਐਂ ਕਰਕੇ ਚੰਗੇ ਆ ਇਹ ਕਾਨੂੰਨ, ਲੋਕਾਂ ਨੂੰ ਦੱਸਾਂ। ਨਾ ਨਾ ਜੀ, ਮੈਂ ਨਹੀਂ ਇਹ ਕੰਮ ਕਰ ਸਕਦਾ। ਮੇਰਾ ਪੰਦਰਾਂ ਹਜ਼ਾਰ ਫੋਲੋਵਰ, ਜੇ ਇੱਕ ਨੇ ਚਾਰ ਚਾਰ ਗਾਲ ਕੱਢੀ, ਸੱਠ ਲੱਖ ਗਾਲ ਕੱਢੂ ਅਗਲਾ ਥੱਲੇ ਕਮੈਂਟਾਂ 'ਚ। ਹੋਰ ਕਿਸ ਤੋਂ ਬਣਵਾ ਲਓ, ਮੈਂ ਨਹੀਂ ਇਹੋ ਜਿਹਾ ਕੰਮ ਕਰਦਾ। ਆਖੇ।